ਕਾ/ਤਲ ਪਤਨੀ ਦੇ ਮਾਂ ਬਾਪ ਚੋਰੀ ਚੋਰੀ ਭੇਜ ਰਹੇ ਨੇ ਜੇਲ੍ਹ 'ਚ VIP ਸਹੂਲਤਾਂ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਭਾਜੀ, ਇਹ ਸਭ ਡਰਾਮੇ ਐ, ਇਹ ਪਬਲਿਕ 'ਚ ਕਿਉਂਕਿ ਆ ਜਾਏਗਾ। ਬੈਕਗ੍ਰਾਉਂਡ ਤੇ ਇਹ ਵੀ ਸੁਣਨ ਚ ਆਇਆ ਨਾ ਕਿ ਮੈਨੂੰ ਵੀ ਜੇਲ੍ਹਾਂ 'ਚ ਮੇਰੇ ਕੈਦੀ ਨੇ, ਸਾਨੂੰ ਵੀ ਹਾਈ ਕੋਰਟ ਵੀ ਉਹਨਾਂ ਦੇ ਵਕੀਲ ਮਿਲਦੇ ਨੇ, ਉਹ ਵੀ ਮਿਲਦੇ ਨੇ। ਜਦੋਂ ਅਸੀਂ ਕੋਰਟਾਂ 'ਚ ਜਾਂਦੇ ਹਾਂ ਤਾਂ ਦੱਸਦੇ ਆ ਉਹਨੂੰ ਫੈਸਿਲਿਟੀਆਂ ਮਿਲ ਰਹੀਆਂ, ਤੇ ਫੈਸਿਲਿਟੀਆਂ ਵਾਸਤੇ ਪੈਰਵਾਈ ਕੋਈ ਤੇ ਕਰ ਰਿਹਾ।
VIP ਸਹੂਲਤਾਂ ਮਿਲ ਰਹੀਆਂ ਨੇ ਰੁਪਿੰਦਰ ਕੌਰ?
ਬਿਲਕੁਲ ਮਿਲ ਰਹੀਆਂ ਜੀ ਉਹਨੂੰ, ਔਰ ਕੋਈ ਕੋਈ ਤੇ ਉਹਦੀ ਪੈਰਵਾਈ ਕਰ ਰਿਹਾ ਨਾ। ਉੱਥੋਂ ਦੀ ਜੇਲ੍ਹ ਦੀ ਪੁਲਿਸ ਇੰਨੀ ਵਿਹਲੀ ਥੋੜ੍ਹੀ ਹੈ। ਉੱਥੇ ਭਾਜੀ ਹਰ ਚੀਜ਼ ਦੀ ਕੀਮਤ ਹੈ। ਤੁਸੀਂ ਗੱਦਾ ਲਵਾਉਣਾ, 30,000 ਰੁਪਏ ਮਹੀਨਾ ਦਿਓ, ਗੱਦਾ ਲਵਾ ਲਓ।
ਰੇਟ ਵੀ ਦੱਸ ਰਹੇ ਹੋ?
ਹਾਂ, ਰੇਟ ਦੱਸ ਰਹੇ ਹਾਂ, ਸਾਨੂੰ ਆਉਂਦੇ ਨੇ। ਆਹ ਸਭਾ ਚੱਲਦੀ ਪਈ ਹੈ, ਕਿੰਨੇ ਭਿਖਾਰੀ ਆਏ ਬਾਹਰੋਂ, 20,000 ਰੁਪਏ ਰੇਟ ਹੈ ਜੀ। ਜੇ ਤੁਸੀਂ ਅੰਦਰ ਚੋਰੀ ਕਰਨ ਜਾਣਾ ਤਾਂ 20,000 ਰੁਪਏ ਦਿਹਾੜੀ ਦਾ ਰੇਟ ਹੈ। ਜੇ ਤੁਸੀਂ ਮਹੀਨਾ ਉਸ ਸਭਾ 'ਚ ਭੀਖ ਮੰਗਣੀ ਹੈ, ਉਹਦਾ ਰੇਟ ਅਲੱਗ ਹੈ, ਲੋਕਲ SHO ਲੈਂਦਾ। ਨਹੀਂ ਤਾਂ ਪੰਜਾਬ ਦੇ ਬਾਹਰੋਂ ਕਿਉਂ ਬੰਦਾ ਉੱਥੇ ਸਭਾ ਜਾ ਕੇ ਭੀਖ ਮੰਗਣ ਬਹਿ ਗਿਆ? ਕਿਆ ਪ੍ਰਸ਼ਾਸਨ ਦੀ ਵਿੱਚੇ DC, ਉਹਨਾਂ ਤੱਕ ਵੀ ਪਹੁੰਚਦੇ ਨੇ ਪੈਸੇ। ਉਹਨਾਂ ਦੀ ਡਿਊਟੀ ਨਹੀਂ ਬਣਦੀ ਕਿ ਜਿਹੜੇ ਬੰਦੇ ਬਾਹਰੋਂ ਆਏ ਆ ਅਦਰ ਦੈਨ ਮੱਥਾ ਟੇਕਣ, ਭੀਖ ਵਾਲੇ, ਦੁਕਾਨਾਂ ਵਾਲੇ, ਉਹਨਾਂ ਨੂੰ ਆਇਡੈਂਟੀਫਾਈ ਕਰੇ। ਕੁੜੀਆਂ ਦੀ ਕੈਟਾਗਰੀ 'ਚ ਨਹੀਂ ਰੱਖਣਾ। ਸਾਡੀਆਂ ਕੁੜੀਆਂ, ਸਾਡੀਆਂ ਧੀਆਂ ਭੈਣਾਂ ਬਹੁਤ ਚੰਗੀਆਂ ਨੇ, ਉਹ ਦਿਆਲੂ ਨੇ। ਰੱਬ ਨੇ ਉਹਨਾਂ ਨੂੰ ਮਾਂ ਵੀ ਇਸ ਕਰਕੇ ਬਣਾਇਆ ਕਿ ਉਹਨਾਂ ਦੇ ਅੰਦਰ ਨਾ ਸਹਿਨਸ਼ੀਲਤਾ ਜ਼ਿਆਦਾ ਹੈ, ਠੀਕ। ਤੇ ਇਹ ਤੇ ਵਾਕਈ ਡੈਣ ਜਾਂ ਚੜੇਲ ਹੈ। ਇਹ ਪਹਿਲਾ ਖਿਤਾਬ ਮੈਂ ਹੀ ਦਿੱਤਾ ਔਰ ਮੈਂ ਮੰਨਦਾ ਇਸ ਗੱਲ ਨੂੰ। ਇਹ ਤੇ ਜੋ ਕਿਸੇ ਨੇ ਕਰਨਾ ਕਰ ਲੈ ਮੇਰਾ।
ਇਸ ਤੋਂ ਬਾਅਦ ਇੱਕਦਮ ਨਵੀਂ ਖਬਰ ਆਉਂਦੀ ਕਿ ਉਸ ਦੀ ਸਹੇਲੀ ਵਰਿੰਦਰ ਨੂੰ ਕੰਡੀਸ਼ਨਲ ਬੇਲ ਮਿਲ ਜਾਂਦੀ। ਕੇਸ ਬਦਲੇਗਾ ਨਹੀਂ ਇਸ ਦੇ ਨਾਲ?
ਇਸ ਤਰ੍ਹਾਂ ਹੈ, ਇਹ ਸਭ ਤੋਂ ਜ਼ਿਆਦਾ ਬੜੇ ਅਫਸੋਸ ਦੀ ਗੱਲ ਦੱਸ ਰਿਹਾ। ਪੁਲਿਸ ਦਾ ਰੋਲ, ਖਾਸ ਕਰਕੇ SHO ਸਦਰ ਥਾਣਾ ਫਰੀਦਕੋਟ, ਉਹਦਾ ਰੋਲ ਬਹੁਤ ਨਟੋਰੀਅਸ ਹੈ। SHO ਨੇ, ਜੋ ਮੈਨੂੰ ਸੂਚਨਾ ਮਿਲੀ ਹੈ, SHO ਨੇ ਇੰਨੀ ਗੱਲ ਲਿਖ ਕੇ ਦਿੱਤੀ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਮਰਡਰ ਦਾ ਕੇਸ ਹੋਵੇ ਤੇ SHO ਇੰਨੀ ਗੱਲ ਲਿਖ ਕੇ ਦੇਵੇ, ਕਿੰਨੇ ਪੈਸੇ ਲਏ ਹੋਣਗੇ ਉਹਨੇ? ਸੋਚੋ ਜਰਾ, ਪਬਲਿਕ ਸੋਚੇ ਕਿੰਨੇ ਕੁ ਪੈਸੇ ਲਏ ਹੋਣਗੇ। ਜਾਂ ਉਹਦੇ ਤੇ ਅਫਸਰਾਂ ਦਾ ਪ੍ਰੈਸ਼ਰ ਹੈ, ਅਫਸਰ ਆਪਣਾ ਪੱਲਾ ਝਾੜ ਰਹੇ ਕਿ ਸਾਨੂੰ ਕੁਛ ਨਹੀਂ ਪਤਾ, ਤੇ ਜਾਂ ਫਿਰ ਉਹਨੇ ਮੋਟੇ ਪੈਸੇ ਖਾਧੇ ਆ। ਆਹ ਜਿਹੜੀ ਵਰਿੰਦਰ ਕੌਰ ਆ, ਉਹਦਾ ਘਰ ਵਾਲਾ ਵੀ ਪੁਲਿਸ ਵਾਲਾ ਜੇ,
ਹੈਡ ਕਾਂਸਟੇਬਲ,
ਜੋ ਮਰਜ਼ੀ ਹੈ, ਹੈ ਤੇ ਪੁਲਿਸ ਵਾਲਾ ਹੀ। ਹੁਣ ਉਹਨੇ ਕੀ ਸਾਂਠ ਗਾਂਠ ਲਾਈ ਹੈ? ਮੈਂ ਕਹਿੰਦਾ ਟੁੱਟਾ ਕੇਸ ਹੁੰਦਾ ਨਾ ਜਿਹੜਾ ਟੁੱਟਾ ਕੇਸ, ਜਿਹ 'ਚ ਜ਼ਮਾਨਤ ਮਤਲਬ ਘਰ ਬੈਠਿਆਂ ਨੂੰ ਮਿਲੀ ਹੁੰਦੀ ਹੈ, ਉਹਦੇ 'ਚ ਵੀ ਕੋਰਟ ਪੁਲਿਸ ਲਿਖ ਕੇ ਦਿੰਦੀ ਹੈ ਕਿ ਸਾਨੂੰ ਇਸ ਦੋਸ਼ੀ ਦੀ ਲੋੜ ਹੈ, ਇਹਨੂੰ ਜ਼ਮਾਨਤ ਨਾ ਦਿੱਤੀ ਜਾਵੇ। ਇਹ ਤੇ ਮਰਡਰ ਦੇ ਕੇਸ 'ਚ
ਸਿੱਧਾ ਕਹਿ ਰਹੇ ਹੋ ਪੁਲਿਸ ਵਿਕ ਚੁੱਕੀ ਆ?
ਵਿਕ ਚੁੱਕੀ ਹੈ ਜੀ, ਪੂਰੀ ਤਰ੍ਹਾਂ ਵਿਕ ਚੁੱਕੀ ਹੈ, ਚਾਹੇ ਉਹ ਪੈਸੇ ਨਾਲ, ਚਾਹੇ ਉਹ ਪਾਵਰ ਨਾਲ, ਚਾਹੇ ਉਹ ਕਿਸੇ ਹੋਰ ਚੀਜ਼ ਨਾਲ। ਇਹ ਤੇ ਰੱਬ ਹੀ ਜਾਣਦਾ ਵੀ ਉਹ ਕਿੱਦਾਂ ਵਿਕੀ ਹੈ।
ਪਰ ਸਰ, ਇੱਥੇ ਕੰਡੀਸ਼ਨਲ ਬੇਲ ਇਸ ਕਰਕੇ ਕਹਿੰਦੇ ਨੇ ਕਿ ਦਿੱਤੀ ਗਈ ਆ, ਜਿਹੜੀ ਵਰਿੰਦਰ ਕੌਰ ਆ ਉਹ ਨਰਸਿੰਗ ਦੀ ਸਟੂਡੈਂਟ ਹੈਗੀ, ਉਸ ਦੇ ਵੱਲੋਂ ਪੇਪਰ ਆਪਣੇ ਜਿਹੜੇ ਨੇ ਦਿੱਤੇ ਜਾਣੇ ਸੀ, ਫਾਈਨਲ ਈਅਰ ਦੇ ਪੇਪਰ ਨੇ, ਉਸ ਦੀ ਮਿਹਨਤ ਆ ਪਿਛਲੇ ਕਈ ਸਾਲਾਂ ਦੀ, ਉਹ ਦਿੱਤੇ ਜਾਣੇ ਸੀ। ਉਹਨਾਂ ਕੰਡੀਸ਼ਨਾਂ ਨੂੰ ਮੁੱਖ ਰੱਖ ਕੇ ਵਰਿੰਦਰ ਦੇ ਵੱਲੋਂ ਜਿਹੜੀ ਆ ਜ਼ਮਾਨਤ ਮੰਗੀ ਗਈ ਸੀ। ਇਸ ਦੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਕਿਵੇਂ?
ਦੇਖੋ, ਬੜੀ ਸਿੰਪਲ ਜਿਹੀ ਗੱਲ ਸਮਝਾਉਣਾ। ਪਹਿਲਾਂ ਬੇਲ ਮਿਲਣ ਦਾ ਪ੍ਰੋਸੀਜਰ ਕੀ ਹੈ, ਆਪਾਂ ਉਹਦੀ ਗੱਲ ਕਰੀਏ।
ਜਦੋਂ ਵੀ ਚਾਹੇ ਰੈਗੂਲਰ ਬੇਲ ਚਾਹੇ ਉਹ ਕੰਡੀਸ਼ਨਲ ਬੇਲ, ਜੇ ਕੋਈ ਵੀ ਦੋਸ਼ੀ ਅਪਲਾਈ ਕਰਦਾ ਹੈ, ਮਾਨਯੋਗ ਅਦਾਲਤ 'ਚੋਂ ਐਪਲੀਕੇਸ਼ਨ ਲੱਗਦੀ ਹੈ, ਮੇਰੇ ਐਗਜ਼ਾਮ ਹੈ, ਮੇਰਾ ਆਰਟੀਕਲ 21 'ਚ ਕਨਸਟੀਟਿਊਸ਼ਨਲ ਰਾਈਟ ਹੈ, ਮੈਨੂੰ ਲਾਈਫ ਐਂਡ ਲਿਬਰਟੀ ਦੇ ਅੰਦਰ ਮੈਨੂੰ ਪੇਪਰ ਦੇਣ ਦੀ ਇਜਾਜ਼ਤ ਦਿੱਤੀ ਜਾਵੇ। ਫਿਰ ਜਿਹੜੀ ਮਾਨਯੋਗ ਅਦਾਲਤ ਹੈ ਉਹ ਪੁਲਿਸ ਨੂੰ ਪੁੱਛਦੀ ਹੈ ਕਿ ਇਹ ਬੰਦਾ ਕਿੰਨਾ ਕੁ ਤੁਹਾਨੂੰ ਚਾਹੀਦਾ, ਕਿੰਨਾ ਕੁ ਨਹੀਂ ਚਾਹੀਦਾ। ਫਿਰ ਪੁਲਿਸ ਉਹ 'ਚ ਮੋਟਾ ਇਤਰਾਜ਼ ਲਿਖਦੀ ਹੈ ਕਿ ਇਹ ਬੜੇ ਸੰਗੀਨ ਜੁਰਮ ਕਤਲ ਵਰਗੇ ਮੁਕੱਦਮੇ ਵਿੱਚ ਲੋੜੀਂਦੀ ਹੈ, ਹਲੇ ਤਫਤੀਸ਼ ਬਾਕੀ ਹੈ, ਹਲੇ ਕਈ ਤੱਥ ਕੱਢਣੇ ਬਾਕੀ ਹਨ, ਜੇ ਇਹਨੂੰ ਜ਼ਮਾਨਤ ਦਿੱਤੀ ਗਈ ਤਾਂ ਇਹ ਬਾਹਰ ਕੁਝ ਵੀ ਗੜਬੜ ਕਰ ਸਕਦੀ ਹੈ। ਇਹਨੂੰ ਪੇਪਰ ਦੇਣ ਦੀ ਜੇ ਇਜਾਜ਼ਤ ਦੇਣੀ ਹੋਵੇ ਤਾਂ ਉਹ ਮਾਨਯੋਗ ਦੀ ਆਪਣਾ ਪੈਰੋਗੇਟਿਵ ਹੈ, ਜਾਂ ਇਹਨੂੰ ਜੇਲ੍ਹ ਦੇ ਅੰਦਰ ਹੀ ਪੇਪਰ ਦੇਣ ਦੀ ਇਜਾਜ਼ਤ ਦਿੱਤੀ ਜਾਵੇ ਔਰ ਬੋਰਡ ਨੂੰ ਕਿਹਾ ਜਾਵੇ ਦੋ ਬੰਦੇ ਇਹਦੇ ਤੇ ਪੇਪਰ ਦੇਣ ਲਈ ਲਾਤੇ ਜਾਣ।
ਜੇਲ੍ਹ 'ਚ ਪੇਪਰ ਲਏ ਜਾ ਸਕਦੇ ਨੇ?
ਬਿਲਕੁਲ ਜੇਲ੍ਹ 'ਚ ਪੇਪਰ ਲਏ ਜਾ ਸਕਦੇ ਆ ਜੀ, ਜੇਲ੍ਹ 'ਚ ਪੜ੍ਹਨ ਦੀ ਇਜਾਜ਼ਤ ਦਿੱਤੀ ਜਾ ਸਕਦੀ, ਜੇਲ੍ਹ 'ਚ ਆਨਲਾਈਨ ਕਲਾਸਾਂ ਲੱਗ ਸਕਦੀਆਂ ਨੇ ਜੀ, ਬਿਲਕੁਲ ਲੱਗ ਸਕਦੀਆਂ ਜੀ।
ਸਰ ਫਿਰ ਇਹ
ਕੰਡੀਸ਼ਨਲ ਜਦੋਂ SHO ਨੇ ਲਿਖ ਕੇ ਦਿੱਤਾ, ਕਿਉਂਕਿ ਮਾਨਯੋਗ ਅਦਾਲਤ SHO ਦੇ ਉੱਤੇ ਬੈਠੀ ਹੈ, SHO ਨੇ ਕਹਿ ਦਿੱਤਾ ਕਿ ਯੈਸ ਮੈਨੂੰ ਲੋੜ ਨਹੀਂ ਬੰਦੇ ਦੀ, ਉਹ ਕਹਿੰਦਾ ਜੇ ਤੈਨੂੰ ਲੋੜ ਨਹੀਂ ਤਾਂ ਲੈ ਲੈ ਫੜ, ਮੈਂ ਦੇ ਦਿੰਦਾ ਕੰਡੀਸ਼ਨਲ ਬੇਲ। ਹੁਣ ਉਹ ਹਫਤਾ 10 ਦਿਨ 15 ਦਿਨ ਦੀ ਜਿਹੜੀ ਬੇਲ ਮਿਲੀ ਹੈ, ਉਸ ਬੇਲ 'ਚ ਕੀ ਕੁਝ ਨਹੀਂ ਹੋਏਗਾ ਇਹ ਦੋ ਸੋਚ ਕੇ ਵੇਖੋ। ਸਬੂਤ ਮਿਟਾਏ ਜਾਣਗੇ, ਬਾਹਰੋਂ ਟ੍ਰੇਨਿੰਗ ਲਈ ਜਾਏਗੀ ਕਿ ਮੈਂ ਕੀ ਪੁਲਿਸ ਨੂੰ ਜਵਾਬ 'ਚ ਬੋਲਣਾ ਕੀ ਨਹੀਂ ਬੋਲਣਾ, ਜਿਹੜੇ ਬਾਕੀ ਦੋਸ਼ੀ ਨੇ ਜਾਂ ਜੋ ਵੀ ਬਾਕੀ ਗੱਲਬਾਤ ਹੈ। ਔਰ ਇੱਥੋਂ ਤੱਕ ਵੀ ਸੁਣਨ 'ਚ ਆਇਆ ਵੀ ਇਹਨੇ ਚਿੱਟਾ ਵੀ ਆਪ ਸਪਲਾਈ ਕਰਵਾਇਆ ਉਹਨੂੰ।
ਮੈਂ ਇਹੀ ਪੁੱਛਣਾ ਚਾਹੁੰਦਾ ਸੀ, ਜਿਹੜਾ ਸੁਨੀਲ ਮੱਲਣ ਇੰਨੇ ਵੱਡੇ ਸਵਾਲ ਪੁਲਿਸ ਦੇ ਉੱਪਰ ਖੜੇ ਕਰ ਰਹੇ ਨੇ, SHO ਨੂੰ ਕਹਿ ਰਹੇ ਨੇ ਕਿ ਤੂੰ ਵਿਕ ਚੁੱਕਿਆ ਜਾਂ ਸੀਨੀਅਰ ਅਫਸਰਾਂ ਦੀ ਸਾਂਠ-ਗਾਂਠ ਹੈਗੀ ਆ, ਵਰਿੰਦਰ ਇਸ ਕੇਸ ਦੀ ਇੰਨੀ ਅਹਿਮ ਕੜੀ ਕਿਉਂ ਆ? ਵਰਿੰਦਰ ਦਾ ਇਸ ਕੇਸ ਦੇ ਵਿੱਚ ਰੋਲ ਕੀ ਗੁਜ਼ਰਿਆ, ਜੇਕਰ ਪਬਲਿਕ ਨੂੰ ਆਪਾਂ ਸਿੱਧੀ ਭਾਸ਼ਾ ਦੇ ਵਿੱਚ, ਪਬਲਿਕ ਦੀ ਭਾਸ਼ਾ ਦੇ ਵਿੱਚ ਸਮਝਾਉਣਾ ਹੋਵੇ?
ਜਦੋਂ ਬੰਦਾ ਮਾਰਨਾ ਸੀ ਉਹਨੂੰ ਕਿਹੜਾ ਟੀਕਾ ਲਾਉਣਾ, ਕਿਵੇਂ ਲਾਉਣਾ, ਕਿਹੜੀ ਵਿੱਚ ਕੈਮੀਕਲ ਜਾਂ ਜੋ ਵੀ ਪਾਉਣਾ, ਚਿੱਟਾ ਪੀਲਾ ਨੀਲਾ ਕਾਲਾ, ਉਹਦੀ ਟ੍ਰੇਨਿੰਗ ਇਸ ਵਰਿੰਦਰ ਕੌਰ ਨੇ ਦਿੱਤੀ ਹੈ, ਐਜ਼ ਪਰ ਫੈਕਟ ਜੋ ਮੇਰੇ ਕੋਲ ਆਏ ਨੇ। ਤੇ ਜਦੋਂ ਇੱਕ ਬੰਦੇ ਨੂੰ ਮਾਰਨ ਦੀ ਉਹ ਟ੍ਰੇਨਿੰਗ ਦੇ ਰਹੀ ਹੈ, ਕਿਹੜੀ ਦੁਕਾਨ ਤੋਂ ਹੁਣ ਉਹ ਚਿੱਟਾ ਖਰੀਦਿਆ ਹੋਊਗਾ ਜਾਂ ਚਿੱਟਾ ਪੀਲਾ ਜੋ ਵੀ ਖਰੀਦਿਆ ਹੋਊਗਾ, ਕਿਹੜੀ ਦੁਕਾਨ ਤੋਂ ਸਿਰਿੰਜ ਖਰੀਦੀ ਜਾਊਗੀ, ਉਹ ਉਹਨਾਂ ਤੋਂ ਵੀ ਸ਼ਿਕੰਜਾ ਕੱਸਣ ਵਾਲਾ। ਬਿਨਾਂ ਤੁਸੀਂ ਇੱਕ ਮੈਡੀਕਲ ਪ੍ਰੈਕਟੀਸ਼ਨਰ ਤੋਂ ਕੋਈ ਦਵਾਈ ਬਿਨਾਂ ਪ੍ਰਿਸਕ੍ਰਿਪਸ਼ਨ ਤੋਂ ਕਿਵੇਂ ਦੇਤੀ? ਕੋਈ ਵੀ ਦਵਾਈ, ਈਵਨ ਪੈਰਾਸੀਟਾਮੋਲ ਦੀ ਗੋਲੀ ਵੀ ਕਾਨੂੰਨਨ ਤੌਰ ਤੇ ਬਿਨਾਂ ਪ੍ਰਿਸਕ੍ਰਿਪਸ਼ਨ ਤੋਂ ਕੋਈ ਫਾਰਮੇਸੀ ਤੁਹਾਨੂੰ ਨਹੀਂ ਦੇ ਸਕਦੀ। ਤੇ ਇਹ ਬਿਨਾਂ ਪ੍ਰਿਸਕ੍ਰਿਪਸ਼ਨ ਤੋਂ ਉਹਨਾਂ ਤੱਕ ਜੋ ਵੀ ਪਹੁੰਚਿਆ, ਜੋ ਮਟੀਰੀਅਲ ਜਿਹਦੇ ਨਾਲ ਸਾਡੇ ਵੀਰ ਦੀ ਮੌਤ ਹੋਈ, ਔਰ ਤੁਸੀਂ ਉਹ ਮਾਪਿਆਂ ਦਾ ਨਾਂ ਲਿਆ, ਮਾਪੇ ਵਿਚਾਰੇ ਨਹੀਂ ਜੇ ਹੈਗੇ, ਉਹ ਵੀ ਲਾਈਨ 'ਚ ਆਉਣ ਵਾਲੇ ਨੇ ਬਹੁਤ ਜਲਦੀ।
ਸਰ, ਮੈਂ ਤੁਹਾਡੀ ਇੱਕ ਹੋਰ ਵੀ ਇੰਟਰਵਿਊ ਸੁਣ ਰਿਹਾ ਸੀ, ਤੁਸੀਂ ਕਹਿੰਦੇ ਸੀ ਕਿ ਰੁਪਿੰਦਰ ਦੇ ਮਾਪਿਆਂ ਨੂੰ ਹੁਣ ਮੈਂ ਨਹੀਂ ਛੱਡਾਂਗਾ, ਕਾਰਵਾਈ ਮੈਂ ਉਹਨਾਂ ਦੇ ਉੱਪਰ ਵੀ ਕਰਵਾਵਾਂਗਾ।
ਬਿਲਕੁਲ।
ਜਦ ਕਿ ਅਸੀਂ ਰੁਪਿੰਦਰ ਦੇ ਮਾਪਿਆਂ ਦੀ ਮੈਂ ਇੰਟਰਵਿਊ ਸੁਣੀਆਂ ਨੇ, ਉਹ ਕਹਿੰਦੇ ਨੇ ਕਿ ਸਾਡਾ ਜਵਾਈ ਨਹੀਂ, ਗੁਰਵਿੰਦਰ ਸਾਡੇ ਪੁੱਤਾਂ ਵਰਗਾ ਸੀ।
ਇੱਥੇ ਰੁਕੋ, ਇੱਥੇ ਰੁਕੋ। ਹੁਣ ਉਹਨਾਂ ਦਾ ਪੁੱਤ ਮਰਿਆ ਸੀ, ਹੁਣ ਠੀਕ ਹੈ, 1.5 ਘੰਟਾ ਮੈਂ ਗਾਲ ਕੱਢਣ ਲੱਗਾ ਸੀ ਏਡੀ ਮੋਟੀ, ਉੱਥੇ ਖਲੋ ਕੇ ਤਮਾਸ਼ਾ ਵੇਖਣ ਦੇ ਸੀ।
ਹਾਂਜੀ,
ਪਹਿਲਾ ਫਰਜ਼ ਕੀ ਸੀ? ਬੋਡੀ ਲੰਮੇ ਪਈ ਵੇਖ ਕੇ ਡਾਕਟਰ ਬੁਲਾਉਂਦੇ, ਪਿੰਡ 'ਚ ਰੌਲਾ ਪਾਉਂਦੇ, ਐਂਬੂਲੈਂਸ ਬੁਲਾਉਂਦੇ, ਆਪ ਵੇਖਦੇ, ਸਾਹ ਦਿੰਦੇ, CPR ਦਿੰਦੇ। ਇਹ ਤੇ ਜਦੋਂ ਉਹਨਾਂ ਦੀ ਭੂਆ ਵੀ ਆਈ ਹੈ 1.5 ਘੰਟੇ ਬਾਅਦ, ਉਹਨੂੰ ਕਹਿੰਦੇ ਨਾ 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 ਨਾ, ਹੱਥ ਨਾ ਲਾਈ, ਫਿੰਗਰਪ੍ਰਿੰਟ ਆ ਜਾਣਗੇ। ਇਹ ਜੇ ਇਹਨਾਂ ਦਾ ਮੁੰਡਾ ਸੀ ਨਾ, ਇਹ ਪੂਰਾ ਪਿੰਡ ਸਿਰ ਤੇ ਚੁੱਕ ਦਿੰਦੇ। ਲਾਹਨਤ ਇਹੋ ਜਿਹੇ ਮਾਂ ਪਿਓ ਤੇ ਜਿਨ੍ਹਾਂ ਨੇ ਇਹੋ ਜਿਹਾ ਗੰਦਾ ਜੰਮਿਆ, ਆ ਕੁੜੀ ਜੰਮੀ ਜਿਹੜੀ ਗੰਦੀ ਚੜੇਲ ਜੰਮੀ ਜਿਨ੍ਹਾਂ ਨੇ, ਔਰ ਇਹ ਨਾਲ ਇਨਵੋਲਵ ਨੇ। ਇਹਨਾਂ ਦਾ ਜਿਹੜਾ ਫਰਜ਼ ਸੀ, ਮੈਂ ਕਹਿੰਦਾ ਇੱਕ ਮਿੰਟ ਲਈ ਮੈਂ ਮੰਨ ਲੈਂਦਾ ਕਿ ਕਤਲ ਤੋਂ ਪਹਿਲਾਂ ਨਹੀਂ ਸੀ ਪਤਾ ਇਹਨਾਂ ਨੂੰ ਸਾਡੀ ਕੁੜੀ ਗਲਤ ਹੈ, ਕਤਲ ਤੋਂ ਬਾਅਦ ਤੇ ਪਤਾ ਲੱਗ ਗਿਆ ਸੀ, ਫਿਰ ਕਿਉਂ ਪ੍ਰੋਟੈਕਟ ਕੀਤਾ?
ਪਰ
ਇਹ ਪ੍ਰੋਟੈਕਟ ਕਰਨ ਬੈਠੇ ਸੀ। ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ, ਕੁੜੀ ਕਹਿੰਦੀ ਭਾਜੀ ਉਹ ਸਾਰਾ ਸੋਨਾ ਲੁੱਟ ਕੇ ਲੈ ਗਏ, ਹਲੇ ਉਹ ਸੋਨਾ ਵੀ ਲੱਭਣਾ ਹੈ। ਫਿਰ ਉਹ ਸੋਨਾ, ਉਹ ਕਹਿੰਦੇ ਜੇ ਸੋਨਾ ਲੁੱਟ ਕੇ ਲੈ ਗਏ ਤੇ ਬੀਬੀ ਤੇਰੇ ਗਲ 'ਚ ਚੇਨ ਕਿਵੇਂ ਰਹਿ ਗਈ? ਉਸ ਵੇਲੇ ਪੁਲਿਸ ਨੇ ਇਸ਼ਾਰਾ ਦਿੱਤਾ ਵੀ ਇਹ ਕੁੜੀ ਹੀ ਕਾਤਲ ਹੈ। ਫਿਰ ਹੋਰ ਸਵਾਲ ਜਵਾਬ ਹੋਏ। ਸੋ ਇਹਨਾਂ ਸਵਾਲਾਂ ਤੋਂ ਜਦੋਂ ਮਾਪਿਓ ਘਰ ਆਏ ਆ, ਕੁੜੀ ਦੇ ਮਾਪਿਓ, ਕਿਉਂ ਨਹੀਂ ਉਹਨਾਂ ਨੇ ਉਹ ਹਾਲਾਤਾਂ ਦਾ ਜਾਇਜ਼ਾ ਲੈ ਕੇ ਆਪ ਕਾਰਵਾਈ ਕਰਵਾਈ? ਕੰਪਲੇਨੈਂਟ ਕੁੜੀ ਦਾ ਪਿਓ ਹੁੰਦਾ ਤੇ ਮੈਂ ਮੰਨਦਾ ਕਿ ਕੁੜੀ ਦਾ ਪਿਓ ਸੱਚੀ ਮੁੱਚੀ ਸਹੀ ਰੋਂਦਾ, ਉਹ ਡਰਾਮੇ ਕਰ ਰਿਹਾ ਇੱਥੇ ਬਹਿ ਕੇ। ਭੁੱਲ ਜਾਓ ਗੱਲਾਂ।
ਤੁਸੀਂ ਸਵਾਲ ਖੜੇ ਕਰਦੇ ਹੋ ਜੀ, ਪਰ ਉਹ ਤਾਂ ਰੁਪਿੰਦਰ ਕੌਰ ਨੂੰ ਅੱਜ ਤੱਕ ਜੇਲ੍ਹ ਦੇ ਵਿੱਚ ਮਿਲਣ ਨਹੀਂ ਗਏ, ਚੱਪਲਾਂ ਤੱਕ ਵੀ ਨਹੀਂ ਕਹਿੰਦੇ ਮਾਪਿਆਂ ਦੇ ਵੱਲੋਂ ਤਾਂ ਦਿੱਤੀਆਂ ਗਈਆਂ,
ਆਹ ਫੈਸਿਲਿਟੀ ਆ। ਉਹ ਭਾਜੀ ਇਹ ਸਭ ਡਰਾਮੇ ਐ, ਇਹ ਪਬਲਿਕ 'ਚ ਕਿਉਂਕਿ ਆ ਜਾਏਗਾ। ਬੈਕਗ੍ਰਾਉਂਡ ਤੇ ਇਹ ਵੀ ਸੁਣਨ 'ਚ ਆਇਆ ਨਾ ਕਿ ਮੈਨੂੰ ਵੀ ਜੇਲ੍ਹਾਂ 'ਚ ਮੇਰੇ ਕੈਦੀ ਨੇ, ਸਾਨੂੰ ਵੀ ਹਾਈ ਕੋਰਟ ਵੀ ਉਹਨਾਂ ਦੇ ਵਕੀਲ ਮਿਲਦੇ ਨੇ, ਉਹ ਵੀ ਮਿਲਦੇ ਨੇ। ਜਦੋਂ ਅਸੀਂ ਕੋਰਟਾਂ 'ਚ ਜਾਂਦੇ ਹਾਂ ਤਾਂ ਦੱਸਦੇ ਆ ਉਹਨੂੰ ਫੈਸਿਲਿਟੀਆਂ ਮਿਲ ਰਹੀਆਂ, ਤੇ ਫੈਸਿਲਿਟੀਆਂ ਵਾਸਤੇ ਪੈਰਵਾਈ ਕੋਈ ਤੇ ਕਰ ਰਿਹਾ।
VIP ਸਹੂਲਤਾਂ ਮਿਲ ਰਹੀਆਂ ਨੇ ਰੁਪਿੰਦਰ ਕੌਰ,
ਬਿਲਕੁਲ ਮਿਲ ਰਹੀਆਂ ਜੀ ਉਹਨੂੰ, ਔਰ ਕੋਈ ਤੇ ਉਹਦੀ ਪੈਰਵਾਈ ਕਰ ਰਿਹਾ ਨਾ। ਉੱਥੋਂ ਦੀ ਜੇਲ੍ਹ ਦੀ ਪੁਲਿਸ ਇੰਨੀ ਵਿਹਲੀ ਥੋੜ੍ਹੀ ਹੈ। ਉੱਥੇ ਭਾਜੀ ਹਰ ਚੀਜ਼ ਦੀ ਕੀਮਤ ਹੈ। ਤੁਸੀਂ ਗੱਦਾ ਲਵਾਉਣਾ 30,000 ਰੁਪਏ ਮਹੀਨਾ ਦਿਓ, ਗੱਦਾ ਲਵਾ ਲਓ।
ਰੇਟ ਵੀ ਦੱਸ ਰਹੇ ਹੋ।
ਹਾਂ, ਰੇਟ ਦੱਸ ਰਿਹਾ, ਸਾਨੂੰ ਆਉਂਦੇ ਨੇ। ਆਹ ਸਭਾ ਚੱਲਦੀ ਵੀ ਹੈ, ਕਿੰਨੇ ਭਿਖਾਰੀ ਆਏ ਬਾਹਰੋਂ, 20,000 ਰੁਪਏ ਰੇਟ ਹੈ ਜੀ। ਜੇ ਤੁਸੀਂ ਅੰਦਰ ਚੋਰੀ ਕਰਨ ਜਾਣਾ ਤਾਂ 20,000 ਰੁਪਏ ਦਿਹਾੜੀ ਦਾ ਰੇਟ ਹੈ। ਜੇ ਤੁਸੀਂ ਮਹੀਨਾ ਉਸ ਸਭਾ 'ਚ ਭੀਖ ਮੰਗਣੀ ਹੈ, ਉਹਦਾ ਰੇਟ ਅਲੱਗ ਹੈ, ਲੋਕਲ SHO ਲੈਂਦਾ। ਨਹੀਂ ਤਾਂ ਪੰਜਾਬ ਦੇ ਬਾਹਰੋਂ ਕਿਉਂ ਬੰਦਾ ਉੱਥੇ ਸਭਾ ਜਾ ਕੇ ਭੀਖ ਮੰਗਣ ਬਹਿ ਗਿਆ? ਕਿਆ ਪ੍ਰਸ਼ਾਸਨ ਦੀ ਵਿੱਚੇ DC ਉਹਨਾਂ ਤੱਕ ਵੀ ਪਹੁੰਚਦੇ ਨੇ ਪੈਸੇ। ਉਹਨਾਂ ਦੀ ਡਿਊਟੀ ਨਹੀਂ ਬਣਦੀ ਕਿ ਜਿਹੜੇ ਬੰਦੇ ਬਾਹਰੋਂ ਆਏ ਆ ਅਦਰ ਦੈਨ ਮੱਥਾ ਟੇਕਣ, ਭੀਖ ਵਾਲੇ, ਦੁਕਾਨਾਂ ਵਾਲੇ, ਉਹਨਾਂ ਨੂੰ ਆਇਡੈਂਟੀਫਾਈ ਕਰੇ, ਉਹਨਾਂ ਦੇ ਆਇਡੈਂਟੀਟੀ ਕਾਰਡ ਚੈੱਕ ਕਰੇ, ਉਹਨਾਂ ਦੀ ਪੁਲਿਸ ਕਲੀਅਰੈਂਸ ਚੈੱਕ ਕਰਾਵੇ, ਖਾਸ ਕਰਕੇ ਭਿਖਾਰੀਆਂ ਦੀ। ਪੂਰਾ ਗਰੋਹ ਆਇਆ 2 ਬੱਸਾਂ ਭਰ ਕੇ, ਚੈੱਕ ਕਰ ਲਓ। ਔਰ ਇੱਕ ਘੰਟਾ ਸਭਾ 'ਚ ਵੜ ਕੇ ਚੋਰੀ ਕਰਨ ਦਾ ਰੇਟ 20,000 ਰੁਪਈਆ। ਜਾ ਕੇ SHO ਨਾਲ ਸੈਟਿੰਗ ਕਰ ਲਓ। ਇਹ ਸਾਨੂੰ ਆ ਕੇ ਚੋਰ ਦੱਸਦੇ ਨੇ, ਸਾਡੇ ਕੋਲ ਤੇ ਉਹ ਵੀ ਆਉਂਦੇ ਨੇ। ਹੁਣ ਕਿੰਨੇ ਸੱਚ ਬੋਲਦੇ ਨੇ, ਕਿੰਨੇ ਝੂਠ ਬੋਲਦੇ ਨੇ, ਉਹਨਾਂ ਨੂੰ ਪਤਾ ਹੋਊ। ਪਰ ਚੋਰ ਤੇ ਹੈਗੇ ਆ ਨਾ ਉੱਥੇ, ਭਿਖਾਰੀ ਵੀ ਹੈਗੇ ਆ ਨਾ ਉੱਥੇ। ਦਿਓ ਜਵਾਬ, ਕਿਉਂ ਨਹੀਂ ਅੱਜ ਤੱਕ ਉੱਠੇ? ਆ DC ਨੇ ਮੇਰੀ 20 ਵਾਰੀ ਇੰਟਰਵਿਊ ਸੁਣੀ ਹੋਣੀ ਹੈ। DC ਨੂੰ ਪੁੱਛੋ ਫਤਿਹਗੜ੍ਹ ਸਾਹਿਬ ਨੂੰ, ਕਿਉਂ ਨਹੀਂ ਤੂੰ ਭਿਖਾਰੀ ਹੁਣ ਤੱਕ ਕੱਢ ਸਕਿਆ ਵੀ ਉੱਥੋਂ ਮਾਰ ਕੇ ਡੰਡੇ ਬਾਹਰ? ਕਿਆ ਉਹਦੇ ਕੋਲ ਰਿਸੋਰਸਿਸ ਨਹੀਂ ਹੈਗੇ?
ਪਰ ਰੁਪਿੰਦਰ ਬਿਲਕੁਲ ਹੈਗਾ ਜੀ,
ਭੀਖ ਮੰਗਣਾ ਜੁਰਮ ਹੈ ਨਾ? ਹੈਗਾ ਨਾ, ਕਾਨੂੰਨ ਦੀ ਭਾਸ਼ਾ 'ਚ ਲਿਖਿਆ। DC ਤੂੰ ਦੱਸ ਬਈ ਸੱਜਣਾ ਵੀ ਕਿਹੜੀ ਕਿਹੜੀ ਧਾਰਾ 'ਚ ਪਰਚਾ ਦੇਂਗਾ, ਦੇ ਬੰਦੇ ਅੰਦਰ ਜੇ ਤੂੰ ਹੈ ਸੱਚੀ ਮੁੱਚੀ। ਉੱਥੇ ਕੋਈ ਛਲਾਰੂ ਟੋਪੀਆਂ ਬਾਂਸ ਤੇ ਪਾ ਕੇ ਤੁਰੇ ਫਿਰਦੇ ਨੇ। ਜੇ ਪੱਗ ਲਾਉਣੀ ਪਾਪ ਹੈ ਤੇ ਟੋਪੀ ਲਾਉਣਾ ਵੀ ਤੇ ਪਾਪ ਹੈ। ਸੋ ਸਾਡੀ ਪ੍ਰਸ਼ਾਸਨ ਸੁੱਤਾ ਪਿਆ ਔਰ ਇਹ ਲੋਕ ਜਾਣ ਕੇ ਇਹੋ ਜਿਹੇ ਭੜਕਾਊ ਕੰਮ ਕਰਦੇ ਨੇ ਕਿ ਮਾਹੌਲ ਖਰਾਬ ਹੋਵੇ। ਰੁਪਿੰਦਰ ਦੇ ਆਓ,
ਰੁਪਿੰਦਰ ਦੇ ਕੇਸ ਦੇ ਵਿੱਚ ਜਦੋਂ ਇਹ ਗੱਲਾਂ ਪਹਿਲਾਂ ਆਉਂਦੀਆਂ ਨੇ ਕਿ ਰੁਪਿੰਦਰ ਨੂੰ VIP ਸਹੂਲਤਾਂ ਮਿਲਦੀਆਂ ਨੇ ਜੇਲ੍ਹ ਦੇ ਵਿੱਚ, ਤੁਸੀਂ ਗੱਦੇ ਦੀ ਗੱਲ ਕੀਤੀ, ਇੱਥੋਂ ਤੱਕ ਵੀ ਕਿਹਾ ਜਾਂਦਾ ਕਿ ਆਪਣੇ ਆਸ਼ਿਕ ਨੂੰ ਉਸ ਜੇਲ੍ਹ ਦੇ ਵਿੱਚ ਮਿਲਿਆ ਜਾਂਦਾ।
ਹੋਰ ਬੜਾ ਕੁਛ।
ਜੇਲ੍ਹ ਪ੍ਰਸ਼ਾਸਨ ਦੀ ਕੁਝ ਚੈਨਲਾਂ ਦੇ ਵੱਲੋਂ ਇੰਟਰਵਿਊ ਲਈ ਗਈ, ਉਹਨਾਂ ਦਾ ਫੋਨ ਦੇ ਉੱਪਰ ਗੱਲਬਾਤ ਉਹਨਾਂ ਦੇ ਨਾਲ ਕੀਤੀ ਗਈ, ਉਹ ਸਿੱਧਾ ਡਿਨਾਈ ਕਰਦੇ ਨੇ ਕਿ ਕੇਸ ਦਾ ਰੁੱਖ ਮੋੜਨ ਦੀਆਂ ਕੋਸ਼ਿਸ਼ਾਂ ਨੇ ਕੁਝ ਗਲਤ ਅਨਸਰਾਂ ਦੇ ਵੱਲੋਂ, ਇਸ ਤਰ੍ਹਾਂ ਦਾ ਕੁਝ ਨਹੀਂ ਆ।
ਜੇਲ੍ਹ 'ਚ CCTV footage ਲੱਗੇ ਆ, RTI ਪਾ ਕੇ ਫੁਟੇਜ ਮੰਗਾ ਲਓ। ਮੈਂ ਸਾਰੇ RTI activist ਨੂੰ ਇੱਕ ਬੇਨਤੀ ਕਰਦਾ ਪਿਆ, ਤੁਸੀਂ ਜਿੱਦਣ ਤੋਂ ਰੁਪਿੰਦਰ ਤੇ ਉਹਦਾ ਆਸ਼ਿਕ ਅੰਦਰ ਗਏ ਨੇ, ਜੇਲ੍ਹ 'ਚ ਪੂਰੇ CCTV footage ਹੈ, ਸਰਾਊਂਡਿੰਗ ਤੱਕ ਕਵਰ ਕਰਦੇ, ਟਾਈਮਿੰਗ ਦੇ ਕੇ ਤੇ CCTV pen drive ਨਾਲ ਭੇਜ ਦਿਓ ਤਾਂ ਰੁਪਈਏ 20 ਲੱਗਣੇ ਤੁਹਾਡੇ, RTI 'ਚ ਫੁਟੇਜ ਮੰਗਾਓ। ਔਰ ਮੇਰੀ ਸੂਚਨਾ ਮੁਤਾਬਕ ਵੀ ਮੁਲਾਕਾਤ ਕਰਨ ਦਿੱਤੀ ਜਾਂਦੀ ਅੰਦਰ। ਵੈਸੇ ਲੇਡੀਜ਼ ਦਾ ਤੇ ਜੈਂਟਸ ਦਾ ਵੱਖਰਾ ਹੁੰਦਾ।
ਜੀ ਜੀ
ਇੱਕ ਟਾਈਮ ਵੀ ਆਉਂਦਾ ਕਿ ਜਿਹੜੇ ਬੰਦੇ ਵੈਸੇ ਤੇ ਦੋ ਦੋਸ਼ੀ ਹੋਣ ਵੱਖਰੇ ਰੱਖੇ ਜਾਂਦੇ ਨੇ, ਈਵਨ ਦੋ ਇਕੱਠੇ ਵੀ ਹੋਣ, ਮੁੰਡੇ ਵੀ ਦੋ ਹੋਣ, ਉਹਨਾਂ ਨੂੰ ਵੱਖਰੇ ਬੈਰਕ 'ਚ ਰੱਖਿਆ ਜਾਂਦਾ, ਪਰ ਫਿਰ ਵੀ ਵਿੱਚੋਂ ਟਾਈਮ ਮਿਲਦਾ ਉਹਨਾਂ ਨੂੰ ਇਕੱਠੇ ਹੁੰਦਾ।
ਜੀ।
ਗੁਰਦੁਆਰਾ ਅੰਦਰ, ਮੰਦਰ ਹੈ ਅੰਦਰ, ਐਕਸਰਸਾਈਜ਼ ਕਰਨ ਲਈ, ਰੋਟੀ ਖਾਣ ਲਈ ਬੜੇ ਟਾਈਮ ਹੁੰਦੇ ਨੇ। ਸੋ ਇਹ ਚੀਜ਼ਾਂ ਹੈਗੀਆਂ ਨੇ, ਜੇ ਕੋਈ ਗੱਲ ਹੁੰਦੀ ਹੈ ਤਾਂ ਕੋਈ ਬੋਲਦਾ।
ਰੁਪਿੰਦਰ ਦੇ ਕੇਸ ਦੇ ਵਿੱਚ ਜੇਕਰ ਹੁਣ ਗੱਲ ਕਰੀਏ, ਉਸ ਦੀ ਸਹੇਲੀ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ, ਹਾਲਾਂਕਿ ਕੰਡੀਸ਼ਨਲ ਬੇਲ ਹੈਗੀ ਹੈ, ਇਸ ਦੇ ਨਾਲ ਕੇਸ ਕਮਜ਼ੋਰ ਹੋਏਗਾ ਸਰ? ਕੀ ਰੁਪਿੰਦਰ ਕੌਰ ਨੂੰ ਜਾਂ ਉਸ ਦੇ ਆਸ਼ਿਕ ਨੂੰ ਇਸ ਦੇ ਨਾਲ ਕੁਝ ਰਿਆਇਤ ਮਿਲੇਗੀ? ਕਿਉਂਕਿ SHO ਦੇ ਤੁਸੀਂ ਸਿੱਧੀ ਸਿੱਧੀ ਗੱਲ ਕਰ ਰਹੇ ਹੋ ਕਿ SHO ਦੇ ਵੱਲੋਂ ਮਾਣਯੋਗ ਕੋਰਟ ਦੇ ਵਿੱਚ ਲਿਖ ਕੇ ਦੇ ਦਿੱਤਾ ਗਿਆ, ਰੁਪਿੰਦਰ ਕੌਰ ਨੂੰ ਵੀ ਇਸ ਨੇ ਕੁਝ ਨਾ ਕੁਝ ਫਾਇਦਾ ਹੋਏਗਾ ਕਾਨੂੰਨੀ ਤੌਰ ਤੇ?
ਡੈਫੀਨੇਟਲੀ ਹੋਏਗਾ ਜੀ।
ਗੁਰਵਿੰਦਰ ਦਾ ਕੇਸ ਕਮਜ਼ੋਰ ਆ ਹੁਣ।
ਫਿਰ ਜੇਲ੍ਹ 'ਚ ਰੱਖਣ ਦਾ ਫਾਇਦਾ ਕੀ ਜੇ ਤੁਸੀਂ ਸਾਰੀਆਂ ਫੈਸਿਲਿਟੀਆਂ ਦੇ ਦੇਣੀਆਂ ਜੇਲ੍ਹ ਜਾਂ ਹਵਾਲਾਤ ਵਾਟਐਵਰ। ਜੇਲ੍ਹ 'ਚ ਵੀ ਕਿਉਂ ਰੱਖਿਆ ਜਾਂਦਾ ਵੀ ਜਦੋਂ ਲੋੜ ਪਵੇ ਜਾ ਕੇ ਰਿਮਾਂਡ ਲੈ ਕੇ, ਪ੍ਰੋਡਕਸ਼ਨ ਵਾਰੰਟ ਲੈ ਕੇ ਜਾਂ ਦੋਸ਼ੀ ਲੈ ਆਓ ਤੇ ਜਾਂ ਉੱਥੇ ਜਾ ਕੇ ਪੁੱਛਤਾਛ ਕਰ ਲਓ। ਪੁਲਿਸ ਨੂੰ ਕੋਈ ਰੋਕ ਥੋੜ੍ਹੀ ਹੈ। ਇਹਨਾਂ ਨੇ ਆਪਣਾ ਮੀਮੋ ਬਣਾਉਣਾ ਹੈ, SSP ਕੋਲ ਸਾਈਨ ਕਰਾਉਣੇ ਹੈ ਕਿ ਠੀਕ ਹੈ ਜੇਲ੍ਹ 'ਚ ਇੰਨੇ ਸੁਨੀਲ ਮੱਲਨ ਨੂੰ ਤਫਤੀਸ਼ ਕਰਨ ਆਇਆ ਜੀ, ਉਹਦੇ ਕੋਲ ਚਾਰ ਸਵਾਲ ਪੁੱਛਣੇ, ਅਲਾਊਡ ਹੈ ਉਹਨਾਂ ਨੂੰ।
ਜੇਲ੍ਹ ਦੇ ਅੰਦਰ ਜਾਣਗੇ, ਬਹਿ ਕੇ ਆਪਣੇ ਸਵਾਲ ਪੁੱਛਣਗੇ। ਸੋ ਇਹਨੂੰ ਜ਼ਮਾਨਤ ਦਿਵਾਉਣ 'ਚ ਮੈਂ ਸ਼ਰੇਆਮ ਕਹਿੰਦਾ ਪੁਲਿਸ ਦਾ ਵੱਡਾ ਰੋਲ ਹੈ ਔਰ ਉਹ ਬਹੁਤ ਗਲਤ ਹੈ ਔਰ ਉਹਨੂੰ ਕੰਡੀਸ਼ਨਲ ਬੇਲ ਮਿਲੀ ਹੈ। ਜਿਹੜੇ ਚੈਨਲਾਂ ਤੇ ਗਲਤ ਖਬਰ ਚੱਲਦੀ ਪਈ ਹੈ, ਮੈਂ ਫਿਰ ਦੱਸ ਦਿਆਂ, ਉਹਨੂੰ ਕੰਡੀਸ਼ਨਲ ਬੇਲ ਮਿਲੀ ਹੈ ਪੇਪਰਾਂ ਵਾਸਤੇ, ਐਗਜ਼ਾਮ ਦੇਣ ਲਈ। ਔਰ ਉਹਦੀ ਜਦੋਂ ਵੀ ਆਰਡਰ ਦੀ ਕਾਪੀ ਆਏਗੀ, ਮੈਂ ਡੈਫੀਨੇਟਲੀ ਮੇਰੇ ਚੈਨਲ ਤੇ ਜਾਂ ਜਿਹੜੇ ਵੀ ਪਬਲਿਕ ਦਾ ਚੈਨਲ ਹੈ ਉੱਥੇ ਅਪਲੋਡ ਕਰਾਂਗੇ ਅਸੀਂ, ਹਲੇ ਆਈ ਨਹੀਂ, ਔਰ ਦੱਸਾਂਗੇ ਪਬਲਿਕ ਨੂੰ ਵੀ ਕੀ ਇਹ ਮੁੱਦੇ ਤੇ ਕੀ ਕੁਝ ਹੋਇਆ ਤੇ ਕੀ ਹੋਰ ਹੋ ਸਕਦਾ।
ਇੱਕ ਹੋਰ ਗ੍ਰਿਫਤਾਰੀ ਦੀਆਂ ਗੱਲਾਂ ਲਗਾਤਾਰ ਆ ਰਹੀਆਂ ਨੇ ਕਿ ਇਸ ਕੇਸ ਦੇ ਵਿੱਚ ਇੱਕ ਵੱਡੀ ਗ੍ਰਿਫਤਾਰੀ ਹੋ ਸਕਦੀ ਹੈ। ਸੁਨੀਲ ਮੱਲਣ ਇਸ ਕੇਸ ਦੇ ਵਿੱਚ ਲਗਾਤਾਰ ਹਮਲਾਵਰ ਨੇ, ਕਹਿ ਰਹੇ ਨੇ ਕਿ ਗੁਰਵਿੰਦਰ ਸਿੰਘ ਨੂੰ ਇਨਸਾਫ ਦਵਾ ਕੇ ਰਹਿਣਾ, ਰੁਪਿੰਦਰ ਦੇ ਮਾਪਿਆਂ ਨੂੰ ਜੇਲ੍ਹ ਦੇ ਪਿੱਛੇ, ਸਲਾਖਾਂ ਦੇ ਪਿੱਛੇ ਪਹੁੰਚਾ ਕੇ ਰਹਿਣਾ। ਕੀ ਇਹ ਗ੍ਰਿਫਤਾਰੀ ਦੀਆਂ ਖਬਰਾਂ ਦੇ ਪਿੱਛੇ ਕੋਈ ਸੁਨੀਲ ਮੱਲਣ ਦਾ ਦਿਮਾਗ ਤਾਂ ਨਹੀਂ? ਕਿਤੇ ਸੁਨੀਲ ਮੱਲਣ ਕੋਈ ਇਸ ਕੇਸ ਦੇ ਵਿੱਚ ਵੱਡਾ ਧਮਾਕਾ ਤਾਂ ਨਹੀਂ ਕਰਨ ਜਾ ਰਹੇ ਰੁਪਿੰਦਰ ਕੌਰ ਦੇ ਮਾਪਿਆਂ ਨੂੰ ਲੈ ਕੇ?
ਮੈਂ ਵੀਰ ਜੀ ਧਮਾਕਾ ਕਰਕੇ ਦਿਖਾਊਂ, ਪਹਿਲਾਂ ਤਾਂ ਮੈਂ ਬੋਲ ਨਹੀਂ ਸਕਦਾ, ਇਹ ਵੀ ਸੀਕ੍ਰੇਸੀ ਹੈ, ਮੈਂ ਇੰਨੇ ਜੋਗਾ ਨਹੀਂ, ਮੈਂ ਮਾੜਾ ਜਿਹਾ ਬੰਦਾ। ਸੋ ਮੇਰੇ ਰਿਜ਼ਲਟ ਵੇਖਿਆ ਕਰੋ, ਮੈਂ ਕਰਦਾ ਕੀ ਉਹਨੂੰ ਛੱਡ ਦਿਓ, ਮੈਂ ਜੋ ਦੱਸਣਾ ਪਬਲਿਕ ਨੂੰ ਦੱਸਤਾ। ਔਰ ਪਰਮਾਤਮਾ ਦੀ ਜੇ ਮਿਹਰ ਰਹੀ, ਬਾਬੇ ਨਾਨਕ ਦੀ ਵੀ ਨਾਲ ਆਸ਼ੀਰਵਾਦ ਰਿਹਾ, ਤੇ ਇਸ ਕੇਸ 'ਚ ਜ਼ੋਰ ਲਾਵਾਂਗੇ। ਮਹੀਪ ਸਰ ਬਹੁਤ ਇੰਟੈਲੀਜੈਂਟ ਬੰਦੇ ਨੇ, ਜਿਹੜੇ ਉੱਥੇ ਵਕੀਲ ਸਾਹਿਬ ਨੇ, ਮੇਰੇ ਸੰਪਰਕ 'ਚ ਨੇ, ਲੜਕੇ ਦਾ ਪਰਿਵਾਰ ਮੇਰੇ ਸੰਪਰਕ 'ਚ ਹੈ ਔਰ ਮੈਂ ਜਾਣਾ ਹੈ ਉਹਨਾਂ ਨੂੰ 7 ਤਰੀਕ ਤੋਂ ਬਾਅਦ, ਮੈਂ ਟਾਈਮ ਰੱਖਿਆ ਮਿਲਣ ਜਾਣ ਦਾ, ਕਿਉਂਕਿ ਕੋਰਟਾਂ ਅੱਜ ਕੱਲ੍ਹ ਛੁੱਟੀ ਹੈ, ਨਵਾਂ ਸਾਲ ਦਾ ਟਾਈਮ ਹੈ, ਸਾਰੇ ਆਪਣੇ ਆਪਣੇ ਘਰਾਂ 'ਚ ਬਿਜ਼ੀ ਹੁੰਦੇ ਨੇ ਕਿਸੇ ਨਾ ਕਿਸੇ ਰੂਪ ਲਈ, ਪਰ ਮੈਂ ਹੋ ਸਕੇ ਤਾਂ ਸ਼ਾਇਦ ਰਾਤ ਰਹਿ ਕੇ ਆਊਂਗਾ ਉੱਥੇ ਔਰ ਵੱਡੀ ਸਲਾਹ ਕਰਾਂਗੇ ਔਰ ਐਕਟਿਵਲੀ ਜਿੱਥੇ ਲੋੜ ਪਏਗੀ ਸੁਨੀਲ ਮੱਲਣ ਮੱਥੇ ਤੇ ਖਾਏਗਾ ਤੇ ਮੱਥੇ ਤੇ ਹੀ ਮਾਰੇਗਾ।
ਕੀ ਕਹਿ ਰਹੇ ਨੇ ਵਕੀਲ ਸਾਹਿਬ? ਗੱਲਬਾਤ ਗੁਰਵਿੰਦਰ ਦੇ ਵਕੀਲ ਸਾਹਿਬ ਦੇ ਨਾਲ ਤੁਹਾਡੀ ਹੋਈ ਆ, ਪਰਿਵਾਰ ਦੇ ਨਾਲ ਹੋਈ ਆ, ਰਿਐਕਸ਼ਨ ਕੀ ਆ ਉਹਨਾਂ ਦਾ ਖਾਸ ਤੌਰ ਤੇ ਇਸ ਜ਼ਮਾਨਤ ਤੋਂ ਬਾਅਦ ਜਾਂ ਹੋਰ ਗ੍ਰਿਫਤਾਰੀ ਦੀਆਂ ਖਬਰਾਂ ਬਾਹਰ ਆਉਣ ਤੋਂ ਬਾਅਦ?
ਪੁਲਿਸ ਦੇ ਜਿਹੜੇ ਕੰਮ ਨੇ, ਖਾਸ ਕਰਕੇ SHO ਦੇ, ਉੱਥੋਂ ਬਹੁਤ ਉਦਾਸ ਹੈ ਪਰਿਵਾਰ ਤੇ ਸਾਡੇ ਵਕੀਲ ਸਾਹਿਬ, ਮੈਂ ਵੀ ਦਾ, ਕਿਉਂਕਿ ਪੁਲਿਸ ਨੇ ਪੁਲਿਸ ਦੇ ਖਿਲਾਫ ਕੰਮ ਨਹੀਂ ਕਰਨਾ। ਪੁਲਿਸ ਫਿਰ ਕੋਰਟ ਹੈਗੀ ਮੇਰੇ ਕੋਲ ਹਰਿਦੁਆਰ ਜੀਂਦਿਆਂ ਦਾ, ਜਿੱਥੇ ਬੜੇ ਬੜਿਆਂ ਦੀ ਗਤੀ ਹੁੰਦੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਵੀ ਆਤਮਪਾਰ ਚੌਂਕੀ ਲੁਧਿਆਣਾ, ਉਹਨਾਂ ਨੇ ਗਲਤ FIR ਦਰਜ ਕੀਤੀ ਸੀ, ਉਹਦੇ ਥਾਣੇ 'ਚ ਉਹਦੇ SHO ਤੇ ਉਹਦੇ 4 ਬੰਦਿਆਂ ਤੇ ਮੈਂ ਪਰਚਾ ਦਰਜ ਕਰਾਇਆ। ਜਿੱਦਣ ਕਹੋਗੇ ਰਿਕਾਰਡ ਕੱਢ ਕੇ ਦੇ ਦਾਂਗਾ। ਠੀਕ 20 ਰੁਪਏ ਪਿੱਛੇ ਪਟਵਾਰੀ ਨੂੰ ਕੈਦ ਕਰਾਈ ਸੀ ਕਿ ਉਹਨੇ ਜਾਲੀ ਫਰਦ ਜਾਰੀ ਕੀਤੀ ਸੀ। ਹੁਣ ਚੰਡੀਗੜ੍ਹ 'ਚ 30 ਰੁਪਏ ਦਾ ਇੱਕ ਮੁਕੱਦਮਾ, ਜਿਹਨੇ ਸਰਕਾਰੀ ਟਿਕਟਾਂ ਵਰਤ ਕੇ ਪ੍ਰਾਈਵੇਟ ਚਿੱਠੀ ਪਾਈ ਸੀ, ਉਹ ਮੁਕੱਦਮਾ ਚੱਲ ਰਿਹਾ। ਲੋਕਲ ਪਾਰਟੀਆਂ ਦੋਸ਼ੀ ਦੀ ਮਦਦ ਕਰ ਰਹੀਆਂ, ਰਿਕਮੈਂਡ ਹੋਇਆ ਪਰਚਾ, ਅਜੇ ਤੱਕ FIR ਦਰਜ ਨਹੀਂ ਹੋਈ। ਸਿਸਟਮ ਦੇ ਖਿਲਾਫ ਲੜਨਾ ਪੈਂਦਾ। ਤੇ ਮੈਂ ਜਨਤਾ ਨੂੰ ਰਿਕੁਐਸਟ ਕਰਦਾ, ਕੁਛ ਹੈਗੇ ਨੇ ਵਿੱਚ ਜਿਹੜੇ ਗਲਤ ਕਮੈਂਟ ਕਰਦੇ ਆ, thank you, ਤੁਹਾਡੇ ਇੱਥੇ ਵੱਜਦੀ ਮੇਰੀ ਗੱਲ ਤਾਂ ਤੁਸੀਂ ਚੀਕਦੇ ਹੋ। ਤੇ ਜਿਹੜੇ ਚੰਗੇ ਬੰਦੇ ਨੇ ਨਾ, ਜਰਾ ਹੱਲਾਸ਼ੇਰੀ ਦੇ ਕੇ ਸਾਹਮਣੇ ਆਓ, ਮੇਰੀ ਤਾਕਤ ਬਣੋ। ਜੇ ਤੁਸੀਂ ਤਾਕਤ ਨਹੀਂ ਬਣੋਗੇ ਨਾ ਤਾਂ ਇਨਸਾਫ ਨਹੀਂ ਮਿਲਣਾ।